ਪੰਜਾਬ ਦੀਆਂ ਮੁੱਖ ਖਬਰਾਂ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮਾਨਸੂ ਅਟਪਾਲ। ਮੁੱਖ ਖਬਰਾਂ ਤੋਂ ਪਹਿਲਾਂ ਇੱਕ ਨਜ਼ਰ ਹੈਡਲਾਈਨਸ ਤੇ। ਸੁਖਪਾਲ ਖਹਿਰਾ ਦਾ Aam Aadmi Party ਤੇ ਨਿਸ਼ਾਨਾ, ਕਿਹਾ ਪੰਜਾਬ ਨੂੰ ਮੁੱਖ ਮੰਤਰੀ Bhagwant Maan ਨਹੀਂ ਬਲਕਿ ਚਲਾ ਰਹੀ ਦਿੱਲੀ ਦੇ ਤਿੰਨ ਵਕੀਲਾਂ ਦੀ ਟੀਮ। ਰਾਹੁਲ ਗਾਂਧੀ ਨੇ ਦੂਜੀ ਵਾਰ ਕੀਤੀ ਅਹਿਮ ਪ੍ਰੈਸ ਕਾਨਫਰੰਸ, ਵੋਟ ਚੋਰੀ ਮਾਮਲੇ ਤੇ ਇਲੈਕਸ਼ਨ ਕਮਿਸ਼ਨ ਤੇ ਲਗਾਏ ਗੰਭੀਰ ਇਲਜ਼ਾਮ। ਵਿਧਾਇਕ ਪ੍ਰਗਟ ਸਿੰਘ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤੇ ਚੁੱਕੇ ਸਵਾਲ, ਕਿਹਾ ਨੌਜਵਾਨਾਂ ਦੀ ਲਗਾਤਾਰ ਹੋ ਰਹੀ ਮੌਤ ਤੇ ਆਪ ਸਰਕਾਰ ਨਸ਼ਿਆਂ ਨੂੰ ਰੋਕਣ ਦੇ ਵਿੱਚ ਨਾਕਾਮਯਾਬ। ਹੁਣ ਖਬਰਾਂ ਵਿਸਤਾਰ ਨਾਲ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸੁਖਪਾਲ ਖਹਿਰਾ ਦੀ। ਜੀ ਹਾਂ, ਸੁਖਪਾਲ ਖਹਿਰਾ ਨੇ ਅੱਜ ਮੁੜ ਤੋਂ Aam Aadmi Party ਤੇ ਤਿੱਖੇ ਸਵਾਲ ਜਿਹੜੇ ਚੁੱਕੇ ਨੇ ਤੇ ਨਾਲ ਹੀ ਉਹਨਾਂ ਦੇ ਵੱਲੋਂ ਇੱਥੇ ਇਹ ਵੀ ਕਹਿ ਦਿੱਤਾ ਗਿਆ ਕਿ ਪੰਜਾਬ ਨੂੰ ਮੁੱਖ ਮੰਤਰੀ Bhagwant Maan ਨਹੀਂ ਬਲਕਿ ਦਿੱਲੀ ਦੀ ਟੀਮ ਚਲਾ ਰਹੀ ਹੈ। ਦੱਸ ਦਈਏ ਕਿ ਪੰਜਾਬ ਦਾ ਮੁੱਖ ਮੰਤਰੀ ਕੌਣ ਹੈ ਅਤੇ ਗ੍ਰਹਿ ਵਿਭਾਗ ਨੂੰ ਕੌਣ ਕੰਟਰੋਲ ਕਰ ਰਿਹਾ ਹੈ, ਸਵਾਲ ਚੁੱਕਦੇ ਹੋਏ ਅੱਜ ਸੁਖਪਾਲ ਖਹਿਰਾ ਨਜ਼ਰ ਆਏ ਨੇ। ਉਹਨਾਂ ਦੇ ਵੱਲੋਂ ਆਪਣੇ ਫੇਸਬੁੱਕ ਅਕਾਊਂਟ ਦੇ ਉੱਪਰ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਇਹ ਯਕੀਨੀ ਤੌਰ ਤੇ Bhagwant Maan ਤਾਂ ਨਹੀਂ ਚਲਾ ਰਹੇ, ਕਿਉਂਕਿ ਆਪ ਦੇ ਮੁਹੰਮਦ ਇਰਸ਼ਾਦ ਦੀ ਅਗਵਾਈ ਦੇ ਵਿੱਚ ਤਿੰਨ ਵਕੀਲਾਂ ਦੀ ਇੱਕ ਟੀਮ ਬਣੀ ਹੈ, ਜਿਨ੍ਹਾਂ ਨੇ ਅਰਵਿੰਦ ਕੇਜਰੀਵਾਲ ਦੇ ਸਾਰੇ ਵਿਰੋਧੀਆਂ ਨੂੰ ਝੂਠੇ ਅਪਰਾਧਕ ਮਾਮਲਿਆਂ ਦੇ ਵਿੱਚ ਫਸਾਉਣ ਦੇ ਲਈ ਦਿੱਲੀ ਦੇ ਵਿੱਚ ਇੱਕ ਵੱਡਾ ਵੈਂਡੇਟਾ ਜਿਹੜਾ ਹੈ, ਵਾਰ ਰੂਮ ਜੋ ਹੈ ਉਹ ਤਿਆਰ ਕੀਤਾ ਹੈ। ਸੋ ਇਰਸ਼ਾਦ ਅਤੇ ਹੋਰ ਵਕੀਲਾਂ ਨੂੰ ਪੰਜਾਬ ਦੇ ਏਜੀ ਦਫ਼ਤਰ ਦੇ ਵਿੱਚ ਵਧੀਕ ਐਡਵੋਕੇਟ ਜਨਰਲ ਵਜੋਂ ਵੀ ਨਿਯੁਕਤ ਜੋ ਹੈ ਉਹ ਕੀਤਾ ਗਿਆ। ਸੋ ਇਹ ਵਕੀਲ ਮੁੱਖ ਮੰਤਰੀ Bhagwant Maan ਨੂੰ ਬਾਈਪਾਸ ਕਰਕੇ ਪੰਜਾਬ ਪੁਲਿਸ ਅਤੇ ਵਿਜੀਲੈਂਸ ਬਿਊਰੋ ਦੇ ਅਧਿਕਾਰੀਆਂ ਨੂੰ ਦਿੱਲੀ ਬੁਲਾਉਂਦੇ ਨੇ ਅਤੇ ਆਪ ਦੇ ਵਿਰੋਧੀ ਅਜਿਹੇ ਆਗੂਆਂ ਕਾਰਕੁਨਾਂ ਦੀ ਗ੍ਰਿਫਤਾਰੀ ਦੇ ਹੁਕਮ ਦਿੰਦੇ ਨੇ। ਸੋ ਦੱਸ ਦਈਏ ਕਿ ਅੱਗੇ ਉਹਨਾਂ ਇਹ ਵੀ ਕਿਹਾ ਕਿ ਮੇਰੇ ਵਿਰੁੱਧ 5 ਅਪਰਾਧਿਕ ਮਾਮਲੇ ਦਰਜ ਕਰਕੇ ਅਤੇ ਮੈਨੂੰ 5 ਮਹੀਨਿਆਂ ਦੇ ਲਈ ਜੇਲ੍ਹ ਭੇਜ ਕੇ ਸੰਤੁਸ਼ਟ ਇਹ ਨਹੀਂ ਹੋਏ। ਸੋ ਇੱਥੇ ਅਰਵਿੰਦ ਕੇਜਰੀਵਾਲ ਦੇ ਨਿਰਦੇਸ਼ਾਂ ਤੇ ਕੰਮ ਕਰਨ ਵਾਲੇ ਵਕੀਲਾਂ ਦੀ ਇਹ ਸ਼ਰਾਰਤੀ ਟੀਮ ਪੰਜਾਬ ਪੁਲਿਸ ਤੇ ਵੀ ਹੁਣ ਦਬਾਅ ਪਾ ਰਹੀ ਹੈ ਕਿ ਉਹ ਕਿਸ ਤਰੀਕੇ ਦੇ ਨਾਲ ਮੈਨੂੰ ਦੁਬਾਰਾ ਗ੍ਰਿਫਤਾਰ ਕਰਨ, ਯਾਨੀ ਕਿ ਦੁਬਾਰਾ ਸੁਖਪਾਲ ਸਿੰਘ ਖਹਿਰਾ ਨੂੰ ਕਿਸ ਤਰੀਕੇ ਦੇ ਨਾਲ ਗ੍ਰਿਫਤਾਰ ਕੀਤਾ ਜਾਏ, ਕਿਸ ਤਰੀਕੇ ਦੇ ਨਾਲ ਉਹਨਾਂ ਤੇ ਡੀਏ ਦਾ ਕੇਸ ਬਣਾਇਆ ਜਾਏ, ਕਿਉਂਕਿ ਬੀਤੇ ਕੱਲ ਹੀ ਸੁਖਪਾਲ ਖਹਿਰਾ ਦੇ ਵੱਲੋਂ ਇਹ ਜਾਣਕਾਰੀ ਖੁਦ ਸਾਂਝੀ ਕੀਤੀ ਗਈ ਸੀ ਕਿ ਮੇਰੇ ਉੱਤੇ ਡੀਏ ਦਾ ਕੇਸ ਬਣਾਉਣ ਦੀ ਤਿਆਰੀ ਜਿਹੜੀ ਹੈ ਪੰਜਾਬ ਸਰਕਾਰ ਕਰ ਰਹੀ ਹੈ। ਨਾਲ ਹੀ ਉਹਨਾਂ ਦੇ ਵੱਲੋਂ ਇਹ ਵੀ ਖੁਲਾਸਾ ਕੀਤਾ ਗਿਆ ਸੀ ਕਿ ਇੱਥੇ ਮੇਰੀ ਜਿਹੜੀ ਜ਼ਮੀਨ ਦੀ ਜਾਇਦਾਦ ਹੈ, ਜਾਇਦਾਦ ਦੀ ਜਿਹੜੀ ਜਾਂਚ ਹੈ ਉਹ ਈਡੀ ਦੇ ਵੱਲੋਂ ਪਹਿਲਾਂ ਦੋ ਵਾਰ ਹੋ ਚੁੱਕੀ ਹੈ। ਸੋ ਹੁਣ ਤੀਸਰੀ ਵਾਰ ਵਿਜੀਲੈਂਸ ਬਿਊਰੋ ਦੇ ਵੱਲੋਂ ਇਹ ਜਾਂਚ ਜਿਹੜੀ ਹੈ ਸ਼ੁਰੂ ਕਰਨ ਦੀ ਜਿਹੜੀ ਕੋਸ਼ਿਸ਼ਾਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਇਸ ਤੋਂ ਇਲਾਵਾ ਉਹਨਾਂ ਇਹ ਵੀ ਦੱਸਿਆ ਸੀ ਕਿ ਕਿਸ ਤਰੀਕੇ ਦੇ ਨਾਲ ਸਮਰਥਕਾਂ ਨੂੰ ਬੁਲਾ ਕੇ ਵਿਜੀਲੈਂਸ ਜੋ ਹੈ ਪੁੱਛਗਿੱਛ ਜੋ ਹੈ ਕਰਨੀ ਸ਼ੁਰੂ ਕਰ ਰਹੀ ਹੈ ਤੇ ਉਹਨਾਂ ਨੂੰ ਤੰਗ ਪਰੇਸ਼ਾਨ ਜੋ ਹੈ ਕੀਤਾ ਜਾ ਰਿਹਾ ਹੈ। ਸੋ ਅੱਗੇ ਉਹ ਲਿਖਦੇ ਨੇ ਕਿ ਮੇਰੇ ਤੋਂ ਇਲਾਵਾ 8 ਤੋਂ 10 ਹੋਰ ਨੇਤਾ ਯਾਨੀ ਕਿ ਲੀਡਰ ਕਾਰਕੁਨਾਂ ਦੀ ਸੂਚੀ ਬਣੀ ਹੋਈ ਹੈ, ਯਾਨੀ ਕਿ ਇੱਕ ਲਿਸਟ ਬਣੀ ਹੋਈ ਹੈ ਜੋ ਕਿ ਅਰਵਿੰਦ ਕੇਜਰੀਵਾਲ ਦੀ ਹਿੱਟ ਲਿਸਟ ਦੇ ਵਿੱਚ ਸ਼ਾਮਿਲ ਹੈ। ਸੋ ਇੱਥੇ ਜਿਹੜੀ ਲਿਸਟ ਅਰਵਿੰਦ ਕੇਜਰੀਵਾਲ ਦੇ ਕੋਲ ਪਹੁੰਚੀ ਹੈ ਉਸ ਦੇ ਵਿੱਚ ਹੋਰ ਵੀ 8 ਤੋਂ ਲੈ ਕੇ 10 ਜਿਹੜੇ ਲੀਡਰ ਨੇ ਤੇ ਕਾਰਕੁਨ ਨੇਗੇ ਜਿਨ੍ਹਾਂ ਦਾ ਨਾਂ ਇਸ ਦੇ ਵਿੱਚ ਸ਼ਾਮਿਲ ਕੀਤਾ ਗਿਆ ਹੈ ਕਿ ਇਹਨਾਂ ਦੇ ਉੱਤੇ ਕਿਸ ਤਰੀਕੇ ਦੇ ਨਾਲ ਕਿਹੜੇ ਕੇਸ ਪਾਉਣੇ ਨੇ ਤੇ ਕਿਸ ਤਰ੍ਹਾਂ ਇਹਨਾਂ ਨੂੰ, ਇਹਨਾਂ ਵਿਰੋਧੀਆਂ ਨੂੰ ਰਸਤੇ ਦੇ ਵਿੱਚੋਂ ਸਾਫ਼ ਕਰਨਾ ਹੈ। ਸੋ ਇੱਥੇ ਅੱਗੇ ਲਿਖਦੇ ਨੇ ਸੁਖਪਾਲ ਖਹਿਰਾ ਕਿ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਇਸ ਤਰ੍ਹਾਂ ਗੈਰ ਪੰਜਾਬੀ ਪੰਜਾਬ ਦੇ ਵਿੱਚ ਤਬਾਹੀ ਮਚਾ ਰਹੇ ਨੇ ਅਤੇ ਸਾਡੇ ਸੂਬੇ ਨੂੰ ਲੁੱਟ ਰਹੇ ਨੇ। ਸੋ ਸੁਖਪਾਲ ਖਹਿਰਾ ਦੇ ਵੱਲੋਂ ਅੱਜ ਮੁੜ ਤੋਂ ਇਹ ਸਵਾਲ ਤਿੱਖਾ ਇੱਥੇ ਪੁੱਛ ਲਿਆ ਗਿਆ ਹੈ ਮੁੱਖ ਮੰਤਰੀ Bhagwant Maan ਦੇ ਕੋਲੋਂ ਵੀ ਕਿ ਆਖਿਰ ਪੰਜਾਬ ਦਾ ਮੁੱਖ ਮੰਤਰੀ ਹੈ ਕੌਣ, ਗ੍ਰਹਿ ਵਿਭਾਗ ਨੂੰ ਕੌਣ ਚਲਾ ਰਿਹਾ ਹੈ, ਕਿਉਂਕਿ ਯਕੀਨੀ ਤੌਰ ਤੇ ਇਹ ਮੁੱਖ ਮੰਤਰੀ Bhagwant Maan ਤਾਂ ਨਹੀਂ, ਕਿਉਂਕਿ ਇੱਥੇ ਜਿਹੜੇ 3 ਵਕੀਲਾਂ ਦੀ ਟੀਮ ਬਣੀ ਹੈ ਉਹੀ ਪੰਜਾਬ ਨੂੰ ਹੈਂਡਲ ਕਰ ਰਹੀ ਹੈ, ਉਹੀ ਦੇਖ ਰਹੀ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਵਿਰੋਧੀ ਬੋਲਦੇ ਨੇ, ਪੰਜਾਬ ਦੇ ਹੱਕ ਦੇ ਵਿੱਚ ਬੋਲਦੇ ਨੇ, ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਕੰਟਰੋਲ ਕੀਤਾ ਜਾਵੇ, ਕਿਸ ਤਰੀਕੇ ਦੇ ਨਾਲ ਉਹਨਾਂ ਤੇ ਕੋਈ ਕੇਸ ਪਾਇਆ ਜਾਵੇ। ਸੋ ਇਹ ਸਾਰੀ ਗੱਲਬਾਤ ਜਿਹੜੀ ਹੈ ਸੁਖਪਾਲ ਖਹਿਰਾ ਦੇ ਵੱਲੋਂ ਅੱਜ ਸਾਂਝੀ ਕੀਤੀ ਗਈ ਹੈ। ਸੋ ਦੇਖਣਾ ਹੋਏਗਾ ਕਿ ਇਸ ਉੱਤੇ Aam Aadmi Party ਦਾ ਕੋਈ ਜਿਹੜਾ ਜਵਾਬ ਹੈ ਉਹ ਨਿਕਲ ਕੇ ਸਾਹਮਣੇ ਆਉਂਦਾ ਹੈ ਜਾਂ ਨਹੀਂ। ਤੇ ਹੁਣ ਗੱਲ ਕਰ ਲੈਂਦੇ ਹਾਂ ਰਾਹੁਲ ਗਾਂਧੀ ਦੀ, ਜਿਨ੍ਹਾਂ ਦੇ ਵੱਲੋਂ ਅੱਜ ਇੱਕ ਵਾਰ ਫਿਰ ਤੋਂ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਚੋਣ ਕਮਿਸ਼ਨ ਦੇ ਉੱਤੇ ਗੰਭੀਰ ਇਲਜ਼ਾਮ ਵੀ ਉਹਨਾਂ ਦੇ ਵੱਲੋਂ ਲਗਾਏ ਗਏ ਨੇ। ਦੱਸ ਦਈਏ ਕਿ ਕਾਂਗਰਸ ਨੇਤਾ ਰਾਹੁਲ ਗਾਂਧੀ ਨੇ ਵੋਟ ਚੋਰੀ ਦੇ ਮੁੱਦੇ ਤੇ ਇੱਕ ਵਾਰ ਫਿਰ ਚੋਣ ਕਮਿਸ਼ਨ ਤੇ ਭਾਰਤੀ ਜਨਤਾ ਪਾਰਟੀ ਤੇ ਵੱਡਾ ਹਮਲਾ ਬੋਲਿਆ। ਸੋ ਅੱਜ ਉਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਜੋ ਹੈ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਕਿਹਾ ਕਿ ਮੈਂ ਵੋਟ ਚੋਰੀ ਬਾਰੇ ਜੋ ਵੀ ਕਹਿ ਰਿਹਾ ਹਾਂ ਉਹ ਬਹੁਤ ਹੀ ਜ਼ਿੰਮੇਵਾਰੀ ਦੇ ਨਾਲ ਕਹਿ ਰਿਹਾ ਹਾਂ, ਮੇਰੇ ਕੋਲ ਇਸ ਦਾ ਸਬੂਤ ਵੀ ਹੈ। ਉਹਨਾਂ ਕਿਹਾ ਕਿ ਵੋਟਰ ਸੂਚੀ ਦੇ ਵਿੱਚੋਂ ਬਹੁਤ ਸਾਰੇ ਲੋਕਾਂ ਦੇ ਨਾਮ ਜਿਹੜੇ ਨੇ ਹਟਾ ਦਿੱਤੇ ਗਏ ਨੇ। ਅੱਗੇ ਉਹਨਾਂ ਕਿਹਾ ਕਿ ਸਭ ਤੋਂ ਪਹਿਲਾਂ ਸਪਸ਼ਟ ਕਰਦੇ ਹਾਂ ਕਿ ਇਹ ਅਜੇ ਹਾਈਡਰੋਜਨ ਬੰਬ ਨਹੀਂ, ਹਾਈਡਰੋਜਨ ਬੰਬ ਤਾਂ ਅਜੇ ਆਉਣ ਵਾਲਾ ਹੈ। ਸੋ ਇਹ ਦੇਸ਼ ਦੇ ਨੌਜਵਾਨਾਂ ਨੂੰ ਇਹ ਦਿਖਾਉਣ ਤੇ ਸਮਝਾਉਣ ਦੇ ਲਈ ਮੀਲ ਪੱਥਰ ਹੈ ਕਿ ਚੋਣਾਂ ਦੇ ਵਿੱਚ ਕਿਵੇਂ ਧਾਂਦਲੀ ਹੋ ਰਹੀ ਹੈ, ਕਿਵੇਂ ਇੱਥੇ ਚੋਣਾਂ ਦੇ ਵਿੱਚ ਜਿਹੜਾ ਲੋਕਾਂ ਨੂੰ ਬੇਵਕੂਫ ਬਣਾਇਆ ਜਾਂਦਾ ਹੈ। ਸੋ ਉਹਨਾਂ ਕਿਹਾ ਕਿ ਕਰਨਾਟਕ ਦਾ ਇੱਕ ਅਲੰਦ ਹਲਕਾ ਹੈ, ਉੱਥੇ ਕਿਸੇ ਨੇ 6018 ਵੋਟਾਂ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ। ਸਾਨੂੰ ਨਹੀਂ ਪਤਾ ਕਿ 2023 ਦੀਆਂ ਚੋਣਾਂ ਦੇ ਵਿੱਚ ਅਲੰਦ ਦੇ ਵਿੱਚ ਹਟਾਈਆਂ ਗਈਆਂ ਕੁੱਲ ਵੋਟਾਂ ਦੀ ਗਿਣਤੀ ਕਿੰਨੀ ਹੈ, ਪਰ ਇਹ ਗਿਣਤੀ 6018 ਤੋਂ ਜ਼ਿਆਦਾ ਹੈ। ਪਰ ਕੋਈ ਉਹਨਾਂ 6018 ਵੋਟਾਂ ਨੂੰ ਹਟਾਉਂਦਿਆਂ ਫੜਿਆ ਗਿਆ ਤੇ ਸੰਜੋਗ ਨਾਲ ਹੋਇਆ। ਸੋ ਇੱਥੇ ਉੱਥੇ ਹੀ ਬੂਥ ਪੱਧਰ ਦੇ ਅਧਿਕਾਰੀਆਂ ਨੇ ਦੇਖਿਆ ਕਿ ਉਸਦੇ ਚਾਚੇ ਦੀ ਵੋਟ ਹਟਾਈ ਗਈ ਹੈ ਤੇ ਉਸਨੇ ਜਾਂਚ ਕੀਤੀ ਤੇ ਉਸਦੇ ਚਾਚੇ ਦੀ ਵੋਟ ਕਿਸਨੇ ਡਿਲੀਟ ਕੀਤੀ, ਇਸ ਦਾ ਪਤਾ ਲਗਾਉਣ ਦੀ ਜਦੋਂ ਕੋਸ਼ਿਸ਼ ਕੀਤੀ ਤਾਂ ਉਸਦਾ ਗਵਾਂਢੀ ਜਿਹੜਾ ਹੈ ਉਸਦਾ ਨਾਂ ਨਿਕਲ ਕੇ ਆਇਆ। ਉਹਨਾਂ ਨੂੰ ਪਤਾ ਲੱਗਾ ਕਿ ਉਹਨਾਂ ਦੇ ਗਵਾਂਢੀ ਨੇ ਇਹ ਵੋਟ ਨੂੰ ਡਿਲੀਟ ਕੀਤਾ ਹੈ। ਪਰ ਜਦੋਂ ਗਵਾਂਢੀ ਦੇ ਕੋਲੋਂ ਪੁੱਛਿਆ ਗਿਆ ਤਾਂ ਗਵਾਂਢੀ ਨੇ ਕਿਹਾ ਕਿ ਅਜਿਹੀ ਕੋਈ ਕਾਰਸਤਾਨੀ ਜਿਹੜੀ ਹੈ ਉਹ ਮੇਰੇ ਵੱਲੋਂ ਨਹੀਂ ਕੀਤੀ ਗਈ, ਮੈਂ ਕਿਸੇ ਦੀ ਵੀ ਵੋਟ ਜਿਹੜੀ ਹੈ ਡਿਲੀਟ ਨਹੀਂ ਕੀਤੀ ਗਈ। ਨਾ ਤਾਂ ਵੋਟ ਡਿਲੀਟ ਕਰਨ ਵਾਲੇ ਵਿਅਕਤੀ ਨੂੰ ਤੇ ਨਾ ਹੀ ਜਿਸ ਵਿਅਕਤੀ ਦਾ ਵੋਟ ਡਿਲੀਟ ਕੀਤਾ ਗਿਆ ਉਸ ਨੂੰ ਇਸ ਬਾਰੇ ਪਤਾ ਸੀ। ਕਿਸੇ ਹੋਰ ਤਾਕਤ ਨੇ ਪ੍ਰਕਿਰਿਆ ਨੂੰ ਹਾਈਜੈਕ ਕੀਤਾ ਤੇ ਵੋਟਾਂ ਜਿਹੜੀਆਂ ਨੇ ਡਿਲੀਟ ਕਰ ਦਿੱਤੀਆਂ। ਸੋ ਇੱਥੇ ਕਹਿੰਦੇ ਹੋਏ ਰਾਹੁਲ ਗਾਂਧੀ ਨਜ਼ਰ ਆਏ ਨੇ। ਰਾਹੁਲ ਗਾਂਧੀ ਨੇ ਕਰਨਾਟਕ ਦੇ ਕੁਝ ਲੋਕਾਂ ਦੀ ਉਦਾਹਰਣ ਵੀ ਦਿੱਤੀ ਹੈ। ਉਹਨਾਂ ਨੇ ਪ੍ਰੈਸ ਕਾਨਫਰੰਸ ਦੌਰਾਨ ਉਹਨਾਂ ਵਿੱਚੋਂ ਕੁਝ ਕੁ ਨੂੰ ਸਟੇਜ ਤੇ ਬੁਲਾਇਆ ਤੇ ਇਸ ਦੌਰਾਨ ਇੱਕ ਆਦਮੀ ਨੇ ਕਿਹਾ ਕਿ ਕੁੱਲ 12 ਨਾਮ ਜਿਹੜੇ ਨੇ ਡਿਲੀਟ ਕੀਤੇ ਗਏ ਨੇ, ਮੈਂ ਨਾ ਤਾਂ ਕਿਸੇ ਨਾਮ ਨੂੰ ਹਟਾਉਣ ਦੇ ਲਈ ਫੋਨ ਕੀਤਾ ਤੇ ਨਾ ਹੀ ਸੁਨੇਹਾ ਭੇਜਿਆ। ਰਾਹੁਲ ਨੇ ਕਿਹਾ ਕਿ ਨਾਗਰਾਜ ਨਾਮ ਦੇ ਵਿਅਕਤੀ ਦੇ ਲਈ 2 ਫਾਰਮ ਭਰੇ ਗਏ ਸੀ ਤੇ ਦੋਵੇਂ 36 ਸਕਿੰਟਾਂ ਦੇ ਵਿੱਚ ਪੂਰੇ ਹੋ ਗਏ ਤੇ ਕੋਈ ਵਿਅਕਤੀ ਫਾਰਮ ਭਰਨ ਦੇ ਲਈ ਕਿਸੇ ਹੋਰ ਰਾਜ ਤੋਂ ਫੋਨ ਲੈ ਕੇ ਆਇਆ ਸੀ ਤੇ ਇਹ ਫਾਰਮ ਜਿਹੜਾ ਹੈ ਉਸ ਫੋਨ ਦੀ ਵਰਤੋਂ ਕਰਕੇ ਜੋ ਹੈ ਭਰਿਆ ਜਾਂਦਾ ਹੈ। ਸੋ ਇੱਥੇ ਵੋਟ ਕਮਿਸ਼ਨ ਤੇ ਉਹਨਾਂ ਦੇ ਵੱਲੋਂ ਇਲਜ਼ਾਮ ਲਗਾਇਆ ਗਿਆ ਚੋਣ ਕਮਿਸ਼ਨ ਤੇ ਕਿ ਇੱਥੇ ਵੋਟ ਚੋਰਾਂ ਨੂੰ ਚੋਣ ਕਮਿਸ਼ਨ ਜੋ ਹੈ ਉਹ ਬਚਾਉਣ ਦੀਆਂ ਕੋਸ਼ਿਸ਼ਾਂ ਕਰ ਰਹੀ ਹੈ, ਉਹਨਾਂ ਦੀ ਗਲਤੀਆਂ ਲੁਕਾਉਣ ਤੇ ਕੋਸ਼ਿਸ਼ਾਂ ਕਰ ਰਹੀ ਹੈ। ਸੋ ਚੋਣ ਕਮਿਸ਼ਨ ਦੇ ਉੱਤੇ ਵੀ ਵਰਦੇ ਹੋਏ ਅੱਜ ਰਾਹੁਲ ਗਾਂਧੀ ਨਜ਼ਰ ਆਏ ਤੇ ਵੱਡਾ ਬੰਬ ਜਿਹੜਾ ਉਹਨਾਂ ਦੇ ਵੱਲੋਂ ਇਹ ਫੋੜਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਵੋਟ ਚੋਰੀ ਕੀਤੀ ਜਾ ਰਹੀ ਹੈ, ਕਿਸ ਤਰੀਕੇ ਦੇ ਨਾਲ ਇੱਥੇ ਵੋਟਾਂ ਦੇ ਵਿੱਚ ਹੇਰ ਫੇਰ ਘਪਲਾ ਜੋ ਹੈ ਉਹ ਕੀਤਾ ਜਾ ਰਿਹਾ ਤੇ ਸਿੱਧਾ ਨਿਸ਼ਾਨਾ ਉਹਨਾਂ ਦਾ ਬੀਜੇਪੀ ਦੇ ਉੱਪਰ ਸੀ। ਸੋ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਇਸ ਤੋਂ ਪਹਿਲਾਂ ਵੀ 7 ਅਗਸਤ ਨੂੰ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਜਿਸ ਦੇ ਵਿੱਚ ਵੀ ਉਹਨਾਂ ਦੇ ਵੱਲੋਂ ਇਹ ਅਹਿਮ ਖੁਲਾਸੇ ਜੋ ਨੇ ਉਹ ਕੀਤੇ ਗਏ ਸੀ। ਤੇ ਹੁਣ ਗੱਲ ਕਰਦੇ ਹਾਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ। ਜੀ ਹਾਂ, ਉਹ ਮੁਹਿੰਮ ਜਿਸ ਨੂੰ ਲੈ ਕੇ ਪੰਜਾਬ ਸਰਕਾਰ ਵੱਡੇ ਦਾਅਵੇ ਠੋਕਦੀ ਸੀ, ਪਰ ਇਹ ਦਾਅਵੇ ਕਦੋਂ ਇਹ ਦਾਅਵੇ ਜਿਹੜੇ ਨੇ ਝੂਠੇ ਸਾਬਿਤ ਹੋਏ, ਇਸ ਦਾ ਪਤਾ ਹੀ ਨਹੀਂ ਲੱਗਾ। ਸੋ ਇੱਥੇ ਪ੍ਰਗਟ ਸਿੰਘ ਦੇ ਵੱਲੋਂ ਮੁੜ ਤੋਂ ਸਵਾਲ ਜਿਹੜੇ ਨੇ ਖੜੇ ਕਰ ਲਏ ਗਏ ਨੇ। ਦੱਸ ਦਈਏ ਕਿ Aam Aadmi Party ਦੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਤੇ ਮੁੜ ਤੋਂ ਸਵਾਲ ਉੱਠੇ ਨੇ। ਦਰਅਸਲ ਪ੍ਰਗਟ ਸਿੰਘ ਦੇ ਵੱਲੋਂ ਕਿਹਾ ਗਿਆ ਹੈ ਕਿ ਇਹ ਸਿਰਫ ਇੱਕ ਨਾਅਰਾ ਹੈ। ਖਡੂਰ ਸਾਹਿਬ ਦੇ ਵਿੱਚ 10 ਦਿਨਾਂ ਦੇ ਵਿੱਚ ਚੌਥੀ ਮੌਤ ਜਿਹੜੀ ਹੈ ਹੋਈ ਹੈ ਨਸ਼ਿਆਂ ਦੇ ਨਾਲ, 2 ਬੱਚੇ ਅਨਾਥ ਹੋ ਗਏ ਨੇ। ਇਹ ਪੰਜਾਬ ਦੀ ਦਰਦਨਾਕ ਹਕੀਕਤ ਹੈ ਜੋ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਦੇ ਵਿੱਚ ਆਪ ਸਰਕਾਰ ਦੀ ਵੱਡੀ ਜ਼ਿੰਮੇਵਾਰੀ ਨਾਕਾਮ ਹੋਈ ਹੈ। ਦੱਸ ਦਈਏ ਕਿ ਆਲ ਇੰਡੀਆ ਕਾਂਗਰਸ ਕਮੇਟੀ ਦੇ ਸਕੱਤਰ ਤੇ ਵਿਧਾਇਕ ਪ੍ਰਗਟ ਸਿੰਘ ਨੇ ਪੰਜਾਬ ਦੇ ਵਿੱਚ ਨਸ਼ਿਆਂ ਦੀ ਦੁਰਵਰਤੋਂ ਕਰਕੇ ਹੋ ਰਹੀਆਂ ਮੌਤਾਂ ਤੇ ਡੂੰਘੀ ਚਿੰਤਾ ਜ਼ਾਹਿਰ ਕੀਤੀ ਹੈ। ਉਹਨਾਂ ਦੋਸ਼ ਲਗਾਇਆ ਹੈ ਕਿ ਪੰਜਾਬ ਸਰਕਾਰ ਦੇ ਨਸ਼ਿਆਂ ਵਿਰੁੱਧ ਮੁਹਿੰਮ ਸਿਰਫ ਜਨਤਾ ਨੂੰ ਮੂਰਖ ਬਣਾਉਣ ਦੀ ਇੱਕ ਚਾਲ ਹੈ। 10 ਦਿਨਾਂ ਦੇ ਵਿੱਚ ਖਡੂਰ ਸਾਹਿਬ ਦੇ ਵਿੱਚ ਚੌਥੀ ਨਸ਼ੇ ਵਾਲੇ ਪਦਾਰਥਾਂ ਦੇ ਨਾਲ ਹੋਈ ਮੌਤ ਸਾਹਮਣੇ ਆਈ ਹੈ, ਜੋ ਕਿ ਪੰਜਾਬ ਦੇ ਵਿੱਚ ਨਸ਼ਿਆਂ ਦੇ ਕਾਲੇ ਕਾਰੋਬਾਰ ਦਾ ਸਬੂਤ ਹੈ। ਸੋ ਕਾਂਗਰਸ ਪੰਜਾਬ ਸਰਕਾਰ ਦੇ ਨਸ਼ਾ ਵਿਰੋਧੀ ਮੁਹਿੰਮ ਦੀ ਦਾਅਵਿਆਂ ਦੀ ਜਿਹੜੀ ਹੈ ਉਹ ਸੱਚਾਈ ਲੋਕਾਂ ਦੇ ਕੋਲ ਜਿਹੜੀ ਹੈ ਲਿਆਉਣਾ ਚਾਹੁੰਦੀ ਹੈ, ਪਰਦਾਫਾਸ਼ ਕਰਨਾ ਚਾਹੁੰਦੀ ਹੈ। ਸੋ ਪ੍ਰਗਟ ਸਿੰਘ ਨੇ ਕਿਹਾ ਕਿ ਇਹ ਵਿਰੋਧੀ ਧਿਰ ਦਾ ਦੋਸ਼ ਨਹੀਂ, ਸਗੋਂ ਪੰਜਾਬ ਦੇ ਵਿੱਚ ਇੱਕ ਦੁਖਾਂਤ ਹੈ। ਇੱਕ ਸਰਕਾਰ ਜੋ ਆਪਣੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਨਹੀਂ ਬਚਾ ਸਕੀ, ਉਹ ਆਪਣੇ ਆਪ ਨੂੰ ਸਭ ਤੋਂ ਮਹੱਤਵਪੂਰਨ ਫਰਜ਼ ਨੂੰ ਨਜ਼ਰਅੰਦਾਜ਼ ਕਰ ਰਹੀ ਹੈ। ਸੋ Aam Aadmi Party ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ 4 ਹਫ਼ਤਿਆਂ ਦੇ ਵਿੱਚ ਨਸ਼ਾ ਮੁਕਤੀ ਦਾ ਐਲਾਨ ਕਰਤਾ ਸੀ, ਪਰ ਪੰਜਾਬ 'ਚ 3 ਸਾਲ ਸੱਤਾ ਦੇ ਵਿੱਚ ਰਹਿਣ ਤੋਂ ਬਾਅਦ ਵੀ ਆਪ ਸਰਕਾਰ ਨੂੰ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕਰਨਾ ਯਾਦ ਆਇਆ। ਸੋ ਮੁੱਖ ਮੰਤਰੀ Bhagwant Maan ਵੀ ਪਹਿਲਾਂ 31 ਮਈ ਤੱਕ ਡੈਡਲਾਈਨ ਜਿਹੜੀ ਹੈ ਨਸ਼ਾ ਮੁਕਤੀ ਮੁਹਿੰਮ ਦੀ ਦੇ ਚੁੱਕੇ ਸੀ, ਪਰ ਇਹ ਦਾਅਵਾ ਪੂਰੀ ਤਰ੍ਹਾਂ ਖੋਖਲਾ ਸਾਬਿਤ ਹੋਇਆ, ਕਿਉਂਕਿ ਪੰਜਾਬ ਭਰ ਦੇ ਵਿੱਚ ਮੌਤਾਂ ਜਿਹੜੀਆਂ ਨੇ ਨਸ਼ੇ ਦੇ ਨਾਲ ਲਗਭਗ ਹੁੰਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ, ਜਿਸ ਨੂੰ ਲੈ ਕੇ ਇੱਥੇ ਮੁੜ ਤੋਂ ਸਵਾਲ ਜਿਹੜੇ ਨੇ ਪ੍ਰਗਟ ਸਿੰਘ ਦੇ ਵੱਲੋਂ ਖੜੇ ਕਰ ਦਿੱਤੇ ਗਏ ਨੇ। ਤੇ ਹੁਣ ਗੱਲ ਕਰਦੇ ਹਾਂ ਸੰਦੀਪ ਸਿੰਘ ਮਾਮਲੇ ਦੀ। ਜੀ ਹਾਂ, ਦਰਅਸਲ ਮਾਮਲੇ ਦੇ ਦੋਸ਼ੀ ਡੀਐਸਪੀ ਦੀ ਮੌਤ ਹੋ ਗਈ ਹੈ, ਮਾਫ ਕਰਨਾ ਐਸਐਸਪੀ ਦੀ ਮੌਤ ਹੋ ਗਈ ਹੈ ਤੇ ਨਾਲ ਹੀ ਇਸ ਮਾਮਲੇ ਦੇ ਵਿੱਚ ਐਫਆਈਆਰ 'ਚ ਵੀ ਸੋਧ ਕੀਤੀ ਗਈ ਹੈ। ਦੱਸ ਦਈਏ ਕਿ ਪਟਿਆਲਾ ਕੇਂਦਰੀ ਜੇਲ੍ਹ ਦੇ ਵਿੱਚ ਬੰਦ ਸੰਦੀਪ ਸਿੰਘ ਸਨੀ ਮਾਮਲੇ 'ਚ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ। ਦਰਅਸਲ ਪਟਿਆਲਾ ਪੁਲਿਸ ਦੇ ਵੱਲੋਂ ਐਫਆਈਆਰ ਦੇ ਵਿੱਚ ਸੋਧ ਕਰ ਦਿੱਤੀ ਗਈ ਹੈ। ਐਫਆਈਆਰ ਨੰਬਰ 232 ਤੇ ਐਫਆਈਆਰ ਨੰਬਰ 109 ਤੇ 103 'ਚ ਵਾਧਾ ਕਰ ਦਿੱਤਾ ਹੈ। ਕਤਲ ਮਾਮਲੇ ਦੇ ਵਿੱਚ ਸੰਦੀਪ ਸਿੰਘ ਦਾ ਨਾਮ ਦਰਜ ਕੀਤਾ ਗਿਆ ਹੈ। ਸਾਬਕਾ ਇੰਸਪੈਕਟਰ ਸੂਬਾ ਸਿੰਘ ਦੀ ਵੀ ਇਲਾਜ ਦੇ ਦੌਰਾਨ ਮੌਤ ਹੋਈ ਹੈ। ਦੱਸ ਦਈਏ ਕਿ ਕੇਂਦਰੀ ਜੇਲ੍ਹ ਦੇ ਵਿੱਚ ਕੈਦੀ ਸੰਦੀਪ ਸਿੰਘ ਸਨੀ ਦੇ ਵੱਲੋਂ ਕੀਤੇ ਗਏ ਹਮਲੇ ਦੌਰਾਨ ਜ਼ਖਮੀ ਹੋਏ ਸਾਬਕਾ ਪੁਲਿਸ ਇੰਸਪੈਕਟਰ ਸੂਬਾ ਸਿੰਘ ਦੀ ਰਜਿੰਦਰਾ ਹਸਪਤਾਲ ਦੇ ਵਿੱਚ ਮੌਤ ਹੋਈ ਹੈ। ਸੂਬਾ ਸਿੰਘ ਜੋ ਕਿ 84 ਸਾਲਾਂ ਦੇ ਤੇ ਅੰਮ੍ਰਿਤਸਰ ਦੇ ਨਾਲ ਸੰਬੰਧ ਰੱਖਦੇ ਸੀ, ਤਾਂ ਉਹਨਾਂ ਦੀ ਮੌਤ ਹੋਈ ਹੈ ਤੇ Punjab Police Pensioner Welfare Association ਨੇ ਮਾਮਲੇ ਦੀ ਜਾਂਚ ਕਰਕੇ ਜ਼ਿੰਮੇਵਾਰ ਅਧਿਕਾਰੀਆਂ ਖਿਲਾਫ ਕਾਰਵਾਈ ਦੀ ਵੀ ਮੰਗ ਕਰ ਦਿੱਤੀ ਹੈ। ਦੱਸ ਦਈਏ ਕਿ ਸਿੱਖ ਨੌਜਵਾਨਾਂ ਦੇ ਝੂਠੇ ਮੁਕਾਬਲਿਆਂ ਦੇ ਕੇਸਾਂ ਦੇ ਵਿੱਚ ਜੇਲ੍ਹ 'ਚ ਬੰਦ ਸਾਬਕਾ ਪੁਲਿਸ ਅਧਿਕਾਰੀਆਂ ਸੇਵਾ ਮੁਕਤ ਡੀਐਸਪੀ ਗੁਰਚਰਨ ਸਿੰਘ, ਇੰਸਪੈਕਟਰ ਸੂਬਾ ਸਿੰਘ ਤੇ ਇੰਸਪੈਕਟਰ ਇੰਦਰਜੀਤ ਸਿੰਘ ਦਾ ਸ਼ਿਵ ਸੈਨਾ ਆਗੂ ਸੰਜੀਵ ਸੂਰੀ ਨੂੰ ਕਥਿਤ ਕਤਲ ਕਰਨ ਵਾਲੇ ਸੰਦੀਪ ਸਿੰਘ ਸਨੀ ਦੇ ਨਾਲ ਝਗੜਾ ਹੋ ਜਾਂਦਾ ਹੈ। ਝਗੜਾ ਇੰਨਾ ਵੱਧ ਗਿਆ ਸੀ ਕਿ ਘਾਤਕ ਹਮਲੇ ਤੱਕ ਪਹੁੰਚ ਗਿਆ। ਤਾਂ ਦੱਸ ਦਈਏ ਕਿ ਇਸ ਦੌਰਾਨ ਸੂਬਾ ਸਿੰਘ ਕਾਫੀ ਜ਼ਖਮੀ ਹੋਏ ਤੇ ਜ਼ਖਮੀ ਹਾਲਾਤਾਂ ਦੇ ਵਿੱਚ ਉਹਨਾਂ ਨੂੰ ਹਸਪਤਾਲ ਜੋ ਹੈ ਰਜਿੰਦਰਾ ਐਡਮਿਟ ਕਰਵਾਇਆ ਗਿਆ ਸੀ, ਜਿੱਥੇ ਉਹਨਾਂ ਦੇ ਵੱਲੋਂ ਦਮ ਤੋੜ ਦਿੱਤਾ ਗਿਆ। ਤੇ ਨਾਲ ਹੀ ਹੁਣ ਤੁਹਾਨੂੰ ਦੱਸ ਦਈਏ ਕਿ ਸੰਦੀਪ ਸਿੰਘ ਦਾ ਮੈਡੀਕਲ ਵੀ ਕਰਵਾਇਆ ਗਿਆ ਤੇ ਉਹਨਾਂ ਨੂੰ ਸੰਗਰੂਰ ਦੀ ਜੇਲ੍ਹ ਦੇ ਵਿੱਚ ਫਿਲਹਾਲ ਦੀ ਘੜੀ ਜਿਹੜਾ ਸ਼ਿਫਟ ਹੈ ਉਹ ਕਰ ਦਿੱਤਾ ਗਿਆ ਹੈ। ਸੋ ਬੇਹੱਦ ਆਪਸ ਦੇ ਵਿੱਚ ਕਾਫੀ ਹੱਦ ਤੱਕ ਇਹ ਹਮਲਾ ਕੀਤਾ ਗਿਆ ਸੀ, ਆਪਸੀ ਝਗੜਾ ਕਾਫੀ ਵੱਧ ਗਿਆ ਸੀ, ਜਿਸ ਨੂੰ ਲੈ ਕੇ ਇੱਥੇ ਸੂਬਾ ਸਿੰਘ ਨੂੰ ਵੀ ਜਿਹੜੀਆਂ ਸੱਟਾਂ ਲੱਗੀਆਂ ਸੀ ਉਹਨਾਂ ਤੇ ਹਮਲਾ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਐਡਮਿਟ ਕਰਵਾਇਆ ਗਿਆ ਸੀ। ਤੇ ਹੁਣ ਨਵੀਂ ਅਪਡੇਟ ਇਸ ਦੇ ਵਿੱਚ ਇਹ ਹੈ ਕਿ FIR ਦੀਆਂ ਧਾਰਾਵਾਂ ਦੇ ਵਿੱਚ ਵੀ ਸੋਧ ਕਰ ਦਿੱਤੀ ਗਈ ਹੈ। ਸੋ ਇੱਥੇ FIR ਦੇ ਵਿੱਚ ਸੋਧ ਹੋਈ ਹੈ, ਦੂਜੇ ਪਾਸੇ ਮੈਡੀਕਲ ਹੋਇਆ ਤੇ ਤੀਜੇ ਪਾਸੇ ਉਹ ਅਫਸਰ ਜਿਹੜਾ ਇਸ ਦੇ ਵਿੱਚ ਨਾਮਜ਼ਦ ਸੀ ਉਸ ਦੀ ਵੀ ਇੱਥੇ ਮੌਤ ਜਿਹੜੀ ਹੈ ਉਹ ਹੋ ਗਈ ਹੈ।
ਸੋ ਅੱਜ ਦੇ ਬੁਲੇਟਿਨ ਦੇ ਵਿੱਚ ਇੰਨਾ ਹੀ। ਅੱਗੇ ਦੀ ਜਾਣਕਾਰੀ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ ਤੇ ਮੈਨੂੰ ਦਿਓ ਇਜਾਜ਼ਤ। ਧੰਨਵਾਦ।